ਤੇ ਗੁਰੂ ਦਾ ਰੰਘਰੇਟਾ ਕਿਸੇ ਦੀ ਧੀ ਭੈਣ ਬਾਰੇ ਗਲਤ ਨਹੀਂ ਬੋਲ ਸਕਦਾ ਬਾਈ। ਉਮਰ 'ਚ ਵੱਡਿਆ ਸਤਿਕਾਰ ਕਰਦੇ ਆ, ਪਰ ਥੋੜਾ ਜਿਹਾ ਦਿਮਾਗ ਨੂੰ ਟਿਕਾਣੇ ਲੈ ਕੇ ਆਓ ਜੀ।
ਸਹੀ ਗੱਲ ਬਾਈ, ਲੈ ਕੇ ਆਓ।
ਤੁਹਾਡੀਆਂ ਗੱਲਾਂ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ। ਜੇ ਤੁਸੀਂ ਰੰਘਰੇਟੇ ਤੇ ਅਸੀਂ ਵੀ ਰੰਘਰੇਟੇ ਆ। ਰੰਘਰੇਟਾ ਹੋਣ ਦੇ ਨਾਤੇ ਕਹਿ ਰਹੇ ਹਾਂ ਵੀ ਤੁਸੀਂ ਆਪਣਾ ਇਲਾਜ ਕਰਾਓ, ਆ ਫੁੱਟ ਪਾਉਣ ਵਾਲਾ ਕੰਮ ਛੱਡੋ। ਜਿਹੜੇ ਬੰਦੇ ਦੀ ਇਹੋ ਜਿਹੀ ਸੋਚ ਆ, ਪਹਿਲਾਂ ਤਾਂ ਮੈਂ ਉਹ ਬੰਦੇ ਤੇ ਲਾਹਨਤਾਂ ਪਾਉਣਾ ਵੀ ਇਹ ਗਲਤ ਗੱਲ ਆ ਉਹਦੇ ਵਾਸਤੇ। ਮੈਨੂੰ ਕਿਸੇ ਦਾ ਕੋਈ ਡਰ ਨਹੀਂ ਜੀ, ਜੇ ਉਹ ਰੰਘਰੇਟੇ ਤੇ ਮੈਂ ਵੀ ਰੰਘਰੇਟਾ। ਜਦੋਂ ਬੰਦੇ ਦੀ ਮਾਨਸਿਕਤਾ ਕਮਜ਼ੋਰ ਹੋ ਜਾਂਦੀ ਹੈ, ਬਿਮਾਰ ਹੋ ਜਾਂਦੀ ਹੈ, ਬੰਦਾ ਉਦੋਂ ਇਹ ਜਿਹੀਆਂ ਗੱਲਾਂ ਕਰਦਾ। ਉਮਰ ਦੇ ਨਾਲ ਨਾਲ ਉਹਦੀ ਮਾਨਸਿਕਤਾ ਵੀ ਜਿਹੜੀ ਕਮਜ਼ੋਰ ਹੋ ਚੁੱਕੀ ਹੈ, ਬਿਮਾਰ ਹੋ ਚੁੱਕੀ ਹੈ। ਮੈਨੂੰ ਲੱਗਦਾ ਵੀ ਉਹਨੂੰ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਜਿਹੜੇ ਸਹੀ ਗੁਰੂ ਕੇ ਰੰਘਰੇਟੇ ਆ, ਮੈਂ ਪਹਿਲਾਂ ਹੀ ਦੱਸ ਕੇ ਨਾ, ਬੇਟੇ ਗੁਰੂ ਕੇ ਰੰਘਰੇਟੇ, ਉਹ ਇਹਨਾਂ ਦੇ ਗੱਲਾਂ ਦੇ ਮਗਰ ਚੱਲਦੇ ਹੀ ਨਹੀਂ। ਪਹਿਲਾਂ ਮੇਰੀ ਕੋਈ ਜਾਤ ਨਹੀਂ, ਪਹਿਲਾਂ ਮੇਰੀ ਇਨਸਾਨੀਅਤ।
ਜੱਟ ਸਿੱਖ ਤਾਂ ਐਂ ਕਰਦੇ ਆ, ਇਹ ਤਾਂ ਆਪਦੇ ਬੰਦਿਆਂ ਨੂੰ ਪ੍ਰਮੋਟ ਕਰਦੇ ਆ, ਆਪਦੇ ਬੰਦਿਆਂ ਦੀ ਮਦਦ ਕਰਦੇ ਆ।
ਮੈਨੂੰ ਕਈ ਬੰਦਿਆਂ ਨੇ ਕਿਹਾ, ਕਹਿੰਦਾ ਵੀ ਤੁਸੀਂ ਆਪਦੇ ਮਗਰੋਂ ਗੋਤ ਕੱਟ ਦਿਓ, ਆਪਦਾ ਭੱਟੀ ਗੋਤ ਕੱਟ ਦਿਓ, ਵੀ ਜਿਹੜੀ ਜੱਟ ਬਰਾਦਰੀ ਹੈ, ਜ਼ਿਮੀਂਦਾਰ ਭਾਈਚਾਰਾ ਹੈ, ਵੀ ਇਹ ਤੁਹਾਨੂੰ ਤਾਂ ਕਰਕੇ ਤੁਹਾਨੂੰ ਵਿਆਹਾਂ ਦੇ ਪ੍ਰੋਗਰਾਮ ਨਾ ਘੱਟ ਪੈਂਦੇ ਆ ਭੱਟੀ ਸਾਹਿਬ, ਵੀ ਤੁਹਾਨੂੰ ਮੇਲੇ ਹੀ ਕਿਉਂ ਪੈਂਦੇ ਆ?
ਜੀ।
ਉਹ ਬੰਦੇ ਇਕੱਠੇ ਰਹਿੰਦੇ। ਤੇ ਉਹ ਵੀ ਤੁਸੀਂ ਇਹ ਗੱਲ ਨੋਟ ਰੱਖਿਓ ਵੀ ਖੇਤ ਮੋਟਰ ਤੇ ਤੇ ਘਰੇ ਇਕੱਠੇ ਹੀ ਖਾਂਦੇ ਪੀਂਦੇ ਆ ਬਈ ਉਹ।
ਖਾਂਦੇ ਪੀਂਦੇ ਆ।
ਮੈਂ ਦੇਖਿਆ ਬਈ।
ਬਿਲਕੁਲ। ਡਾਕਟਰ ਗੁਰਿੰਦਰ ਰੰਘਰੇਟਾ ਲੋਕਾਂ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੱਟਾਂ ਦੇ ਵਿੱਚ ਤੇ ਮਜ਼੍ਹਬੀ ਸਿੱਖਾਂ ਦੇ ਵਿੱਚ ਕੋਈ ਭਾਈਚਾਰਕ ਸਾਂਝ ਨਹੀਂ ਹੈਗੀ, ਪਰ ਬਈ ਇਹ ਗੱਲ ਨਹੀਂ ਹੈਗੀ, ਇਹ ਗੱਲ ਝੂਠੀ ਹੈ। ਤੇ ਅੱਜ ਆਪਾਂ ਸਾਬਤ ਕਰਦੇ ਹਾਂ, ਆਪਣੇ ਨਾਲ ਬਾਈ ਜੁੜੇ ਹੈਗੇ, ਉਹਨਾਂ ਦੇ ਭਾਈਚਾਰੇ ਦੇ ਵਿੱਚੋਂ ਹੀ ਆ, ਤੇ ਬਾਈ ਦੱਸਣਗੇ ਕਿ ਕਿੰਨੀ ਕੁ ਸਾਂਝ ਅਸਲ ਦੇ ਵਿੱਚ ਹੈਗੀ ਹੈ। ਬਾਈ ਦੀ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ, BS ਭੱਟੀ ਸਿੰਗਰ ਤੋਂ ਹੀ ਜਾਣਦੇ ਆ, ਆਲ ਪੰਜਾਬ ਦੇ ਵਿੱਚ ਉਹਨਾਂ ਦੇ ਸ਼ੋਅ ਲੱਗਦੇ ਆ। ਇਹੋ ਜਿਹੇ ਕਲਾਕਾਰ ਆ ਵੀ ਸਾਰਾ ਸਾਲ ਇਹਨਾਂ ਦੇ ਸ਼ੋਅ ਲੱਗਦੇ ਆ। ਤੇ ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Lakhwinder Sra ਵੀਰੇ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਔਰ ਸਾਡਾ ਭਰਾ ਬਲਜਿੰਦਰ ਮਾਨ, ਦੋਨੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਮੈਂ ਤੁਹਾਨੂੰ ਐਂ ਦੱਸਦਾ ਵੀ ਜਿਵੇਂ ਡਾਕਟਰ ਗੁਰਿੰਦਰ ਰੰਘਰੇਟਾ ਬੋਲਦਾ ਹਨਾ, ਉਹ ਕਦੇ ਜ਼ਿਮੀਂਦਾਰਾਂ ਬਾਰੇ ਪੁੱਠਾ ਸਿੱਧਾ ਬੋਲਦਾ, ਕਦੇ ਕੁਛ ਕਦੇ ਕੁਛ। ਤੁਸੀਂ ਕਿਵੇਂ ਬੋਲਦੇ ਆ? ਤੁਸੀਂ ਤਾਂ ਉਹਨਾਂ ਦੇ ਭਾਈਚਾਰੇ ਚੋਂ, ਤੁਸੀਂ ਉਹਨਾਂ ਦੀ ਗੱਲ ਨਾਲ ਹਮਾਇਤ ਕਰਦੇ ਆ ਬਾਈ ਕਿ ਕਿਵੇਂ?
ਵੇਖੋ, ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਵੀ ਭਾਈਚਾਰਕ ਸਾਂਝ ਤਾਂ ਹੁਣ ਇੱਥੇ ਵੀ ਖੜੀ ਹੈ ਸਾਡੀ, ਆਹ ਤੁਹਾਡੇ ਸਾਹਮਣੇ ਆ ਜੀ, ਹਨਾ। ਪਹਿਲਾਂ ਅਸੀਂ ਜੱਫੀਆਂ ਪਾ ਕੇ ਮਿਲੇ ਆ ਜੀ, ਸਾਡੇ ਵਿੱਚ ਕੁਛ ਨਹੀਂ, ਭਰਾਵਾਂ ਵਾਲਾ ਪਿਆਰ ਆ ਸਾਡੇ 'ਚ। ਗੱਲਬਾਤ ਸਾਡੀ ਅਕਸਰ ਹੀ ਹੁੰਦੀ ਹੈ, ਦੁੱਖ ਸੁੱਖ ਅਸੀਂ ਫੋਨ ਰਾਹੀਂ ਅਕਸਰ ਹੀ ਪੁੱਛਦੇ ਰਹਿੰਦੇ ਆ। ਦੂਸਰੀ ਰਹੀ ਗੱਲ ਗੁਰਿੰਦਰ ਰੰਘਰੇਟੇ ਦੀ ਜੀ, ਉਹਨਾਂ ਨੇ ਕਿਹਾ ਵੀ ਗੁਰਿੰਦਰ ਸਿੰਘ ਰੰਘਰੇਟਾ, ਰੰਘਰੇਟੇ ਗੁਰੂ ਕੇ ਬੇਟੇ।
ਬਿਲਕੁਲ ਜੀ,
ਜਿਹੜੇ ਰੰਘਰੇਟੇ ਜਾਂ ਗੁਰੂ ਕੇ ਬੇਟੇ ਦੋ ਸ਼ਬਦ ਜਿਹੜੇ ਲੱਗੇ ਆ, ਇਹ ਗੁਰੂ ਜੀ ਨੇ ਲਾਇਆ, ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਾਇਆ। ਉਹਨਾਂ ਨੇ ਨਾਲ ਇੱਕ ਜਾਤ ਪਾਤ ਦਾ ਵੀ ਖੰਡਨ ਕੀਤਾ ਸੀ ਵੀ ਭਾਈ ਕਿਸੇ 'ਚ ਕੋਈ ਫਰਕ ਨਹੀਂ ਹੈਗਾ ਨਾ।
ਬਿਲਕੁਲ ਨਹੀਂ ਹੈਗਾ ਫਰਕ, ਹਾਂ ਬਿਲਕੁਲ,
ਤੇ ਗੁਰੂ ਦਾ ਰੰਘਰੇਟਾ ਕਿਸੇ ਦੀ ਧੀ ਭੈਣ ਬਾਰੇ ਗਲਤ ਨਹੀਂ ਬੋਲ ਸਕਦਾ ਬਾਈ।
ਇਹ ਗੱਲ ਸਹੀ ਹੈ ਬਈ ਤੁਹਾਡੀ। ਹਾਂ
ਦੂਸਰੀ ਗੱਲ ਰਹੀ ਜਿਹੜੀ ਇਹ ਕਹਿੰਦੇ ਆ ਵੀ ਐਂ ਕਰਕੇ ਵੀ ਜਿਹੜੀਆਂ ਉਹ ਗਾਲਾਂ ਗੂਲਾਂ ਕੱਢੀ ਜਾਂਦਾ, ਜਾਂ ਉਹ ਕਹਿੰਦਾ ਵੀ ਜ਼ਿਮੀਂਦਾਰ ਭਾਈਚਾਰਾ ਜਿਹੜਾ ਤੇ ਜਾਂ ਮਜ਼੍ਹਬੀ ਸਿੱਖ ਭਾਈਚਾਰਾ, ਵੀ ਇਹਨਾਂ ਦੇ ਵਿੱਚ ਭਾਈਚਾਰਕ ਸਾਂਝ ਹੈ ਨਹੀਂ। ਪਹਿਲਾਂ ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਦਾ ਵੀ ਤੁਸੀਂ ਰਜਾਈਆਂ 'ਚੋਂ ਉੱਠੋ, ਘਰੋਂ ਉੱਠੋ। ਜਿਹੜੀ ਤੁਸੀਂ ਇੱਕ ਕੈਮਰੇ ਤੇ ਤੇ ਆਪਦੇ ਇੱਕ ਕਮਰੇ ਦੇ ਵਿੱਚ ਵੀਡੀਓ ਬਣਾਉਂਦੇ ਆ, ਇਸ ਤੋਂ ਥੋੜ੍ਹਾ ਜਿਹਾ ਬਾਹਰ ਵੀ ਆਓ ਜੀ, ਫੇਰ ਪਤਾ ਲੱਗੂ ਦੁਨੀਆਂਦਾਰੀ ਦਾ, ਭਾਈਚਾਰਕ ਸਾਂਝ ਦਾ। ਪਿੰਡਾਂ ਦੇ ਵਿੱਚ ਆ ਕੇ ਪਤਾ ਕਰੋ, ਜਿਹੜੇ ਭਾਈਚਾਰਾ ਜਿਹੜਾ ਇਹਨਾਂ ਦੀ ਭਾਈਚਾਰਕ ਸਾਂਝ ਆ ਗਈ ਜ਼ਮੀਨ ਜਾਇਦਾਦ ਵਾਲੇ, ਪਰ ਮੰਨੀ ਗੱਲ ਵੀ ਚਲੋ ਰੰਘਰੇਟਾ ਪਰਿਵਾਰ ਆ, ਉਹਨਾਂ ਕੋਲੇ ਜਿਹੜੀ ਜ਼ਮੀਨ ਜਾਇਦਾਦ ਨਹੀਂ ਹੁੰਦੀ, ਘੱਟ ਹੁੰਦੀ ਆ। ਬਹੁਤ ਸਾਰੇ ਬੰਦੇ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂਗੀ ਤੇ ਜ਼ਿਮੀਂਦਾਰ ਭਾਈਚਾਰੇ ਕੋਲੇ ਹੈਗੀ ਆ। ਤੇ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਜਿਹੜੇ ਕੰਮ ਧੰਦਾ ਭਰਾਵਾਂ ਵੱਲੋਂ ਕਰਦੇ ਆ ਰਲ ਮਿਲ ਕੇ, ਜਿਹਨੂੰ ਆਪਾਂ ਸੀਰੀ ਕਹਿ ਦਿੰਦੇ ਜਾਂ ਪਾਲੀ ਕਹਿ ਦਿੰਦੇ, ਉਹਨਾਂ ਨੂੰ ਜਾ ਕੇ ਪੁੱਛ ਵੀਰੇ ਘਰਾਂ 'ਚ ਜਾ ਕੇ ਉਹਨਾਂ ਦੇ ਵੀ ਉਹਨਾਂ ਦੇ ਜਿਹੜੇ ਘਰ ਕਿੱਥੋਂ ਚੱਲਦੇ ਆ, ਕਿਵੇਂ ਚੱਲਦੇ ਆ। ਜਦੋਂ ਦੁੱਖ ਤਕਲੀਫ ਦੀ ਗੱਲ ਹੁੰਦੀ ਆ ਉਦੋਂ ਉਹਨਾਂ ਦੇ ਨਾਲ ਤੁਸੀਂ ਖੜਦੇ ਹੋ ਕਿ ਜ਼ਿਮੀਂਦਾਰ ਭਾਈਚਾਰਾ ਖੜਦਾ? ਮੈਂ ਪੁੱਛਣਾ ਚਾਹੁੰਦਾ ਬਾਈ ਗੁਰਿੰਦਰ ਰੰਘਰੇਟਾ ਜੀ ਨੂੰ।
ਸਹੀ ਹੈ ਬਈ, ਕਿਉਂਕਿ ਅਸਲ 'ਚ ਜਿਹੜੀਆਂ ਵੀ ਗੱਲਾਂ ਹੁਣ ਉਹਨਾਂ ਨੇ ਕਹੇ, ਕਹਿੰਦੇ ਕਿਸਾਨੀ ਅੰਦੋਲਨ ਵੇਲੇ ਸਾਰੇ ਜ਼ਿਮੀਂਦਾਰ ਤਾਂ ਕਹਿੰਦੇ ਦਿੱਲੀ ਮੋਰਚੇ 'ਚ ਗਏ ਹੋਏ ਸੀ ਤੇ ਫਿਰ ਪਿੱਛੇ ਕਹਿੰਦੇ ਉਹਨਾਂ ਦੀਆਂ ਔਰਤਾਂ ਨੂੰ ਗਰਭਵਤੀ ਕੌਣ ਕਰ ਗਿਆ, ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕਹੀਆਂ। ਤੁਸੀਂ ਇਹਨਾਂ ਗੱਲਾਂ ਨੂੰ ਕਿਵੇਂ ਮੰਨਦੇ ਆ ਬਈ?
ਮੈਂ ਜਿਹੜੇ ਬੰਦੇ ਦੀ ਇਹੋ ਜਿਹੀ ਸੋਚ ਆ, ਪਹਿਲਾਂ ਤਾਂ ਮੈਂ ਉਹ ਬੰਦੇ ਤੇ ਲਾਹਨਤਾਂ ਪਾਉਂਦਾ ਵੀ ਇਹ ਗਲਤ ਗੱਲ ਆ ਉਹਦੇ ਵਾਸਤੇ ਜਮਾ। ਮੈਨੂੰ ਕਿਸੇ ਦਾ ਕੋਈ ਡਰ ਨਹੀਂ ਜੀ, ਜੇ ਉਹ ਰੰਗਰੇਟੇ ਤਾਂ ਮੈਂ ਵੀ ਰੰਗਰੇਟਾ, ਗੁਰੂ ਦਾ ਬੇਟਾ ਮੈਂ ਵੀ, ਮੇਰੇ ਸਿਰ ਤੇ ਦਸਤਾਰ ਹੈ ਨਹੀਂ ਜਾਂ ਮੇਰੇ ਕੇਸ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਸਾਡੇ ਨਾਲ ਗੁਰੂ ਪ੍ਰੀਤੀ ਕੋਈ ਹਮਦਰਦੀ ਨਹੀਂ। ਜਾਨ ਅਸੀਂ ਅੱਜ ਵੀ ਦੇ ਦਾਂਗੇ ਜੀ, ਅੱਜ ਜਾਨ ਲੈ ਵੀ ਸਕਦੇ ਤੇ ਜਾਨ ਦੇ ਵੀ ਸਕਦੇ ਹਾਂ, ਇਹ ਜੀ ਗੱਲ ਨਹੀਂ। ਪਰ ਜਿਹੜੀ ਉਹਨੇ ਗੱਲ ਕਹੀ ਆ ਵੀ ਗਰਭਵਤੀ ਕਰ ਗਿਆ ਨਾ, ਵੀ ਪਤਾ ਨਹੀਂ ਕੌਣ ਕਰ ਗਿਆ, ਜਾਂ ਉਹ ਕੁਝ ਭਈਏ ਭੁਈਏ ਬਾਰੇ ਮੈਂ ਉਹਨਾਂ ਦੀ ਵੀਡੀਓ ਦੇਖੀ ਸੀ ਬੋਲੀ ਜਾਂਦਾ, ਗਲਤ ਗੱਲ ਆ ਉਹਦੇ ਵਾਸਤੇ, ਇਦਾਂ ਨਹੀਂ ਹੋਣਾ ਚਾਹੀਦਾ ਜੀ, ਹਨਾ। ਇਹ ਫੁੱਟ ਪਾਉਣ ਵਾਲੀ ਗੱਲ ਹੈ ਜੀ। ਜੇ ਉਹ ਸੋਚਦਾ ਹੋਊਗਾ ਵੀ ਆਹ ਦੋ ਚਾਰ ਗੱਲਾਂ ਬੋਲ ਕੇ ਜ਼ਿਮੀਂਦਾਰ ਭਾਈਚਾਰੇ ਬਾਰੇ ਮਤਲਬ ਉਹਦੇ ਖਿਲਾਫ ਬੋਲ ਕੇ ਤੇ ਬਾਕੀ ਜਿਹੜੇ ਜ਼ਿਮੀਂਦਾਰ ਭਰਾ ਆ ਗਏ ਵੀ ਉਹਨਾਂ ਨੂੰ, ਮਤਲਬ ਸੌਰੀ, ਜਿਹੜੇ ਮਜ਼੍ਹਬੀ ਸਿੱਖ ਭਰਾ ਸਾਡੇ ਵੀ ਉਹਨਾਂ ਨੂੰ ਮੈਂ ਆਪਦੇ ਨਾਲ ਜੋੜ ਲੂ, ਤੇ ਨਹੀਂ ਜੁੜਦੇ। ਅਸੀਂ ਤਾਂ ਜੁੜਦੇ ਨਹੀਂ ਜੀ, ਸਾਡੀ ਜ਼ਮੀਰ ਜਾਗਦੀ ਹੈ। ਮੇਰੀ ਜਿਹੜੀ ਬਹਿਣੀ ਉੱਠਣੀ ਹੈ, ਮੈਂ ਅੱਜ ਤੁਹਾਨੂੰ ਸੱਚ ਦੱਸਦਾ, ਕੈਮਰਾ ਔਨ ਰਿਕਾਰਡ ਗੱਲ, ਮੈਂ ਇੱਕ ਦਾਸ ਸਿੰਗਰ ਹਾਂ, ਮੈਂ ਕਹਿੰਦਾ ਮੈਂ ਸਿੰਗਰ ਹਾਂ, ਠੀਕ ਹੈ ਜੀ। ਮਈ ਦੇ ਮਹੀਨੇ ਤੋਂ ਲੈ ਕੇ ਤੇ ਅਕਤੂਬਰ ਦੇ ਮਹੀਨੇ ਤੱਕ ਸਾਡੇ ਪ੍ਰੋਗਰਾਮ ਚੱਲਦੇ ਆ, ਜਿਹੜੇ ਮੇਲੇ ਆ। ਮੇਲੇ ਸਾਡੇ ਹੁੰਦੇ ਜੀ ਮਾਝੇ ਏਰੀਏ 'ਚ। ਮਾਝਾ ਏਰੀਏ ਦੇ ਵਿੱਚ ਮਤਲਬ ਪੱਟੀ ਤੋਂ ਲੈ ਕੇ ਅੰਮ੍ਰਿਤਸਰ ਏਰੀਆ ਸਾਰਾ, ਹਨਾ, ਇੱਥੇ ਸਾਡੇ ਪ੍ਰੋਗਰਾਮ ਹੁੰਦੇ ਆ ਲਖਵਿੰਦਰ ਵੀਰੇ। ਕਈ ਵਾਰ ਇਦਾਂ ਵੀ ਹੁੰਦਾ ਵੀ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਸਾਡੇ ਇਕੱਠੇ ਹੁੰਦੇ ਆ, ਵੀ ਅਸੀਂ ਅੱਜ ਪ੍ਰੋਗਰਾਮ ਆ ਤੇ ਅਸੀਂ ਉੱਧਰ ਹੀ ਰੁਕਣਾ। ਸਾਡੇ ਮਾਝੇ ਵਾਲੇ ਭਰਾ ਜਿਹੜੇ ਉਹ ਸਾਰੇ ਜ਼ਿਮੀਂਦਾਰ ਭਰਾ ਜੀ, ਠੀਕ ਹੈ, ਜਿਹੜੇ ਸਾਨੂੰ ਕਦੇ ਇਹ ਨਹੀਂ ਕਹਿਣ ਦਿੱਤਾ ਉਹਨਾਂ ਨੇ ਵੀ ਬਾਈ ਤੁਸੀਂ ਵਾਪਸ ਚੱਲ ਜਾਓ, ਉਹਨਾਂ ਨੇ ਕਹਿਣਾ ਵੀ ਘਰੇ ਰੁਕਣਾ। ਹੁਣ ਉਹ ਕਹਿੰਦਾ ਵੀ ਗੁਰਿੰਦਰ ਰੰਘਰੇਟਾ ਇਹ ਕਹਿੰਦਾ ਹੈਗਾ ਵੀ ਇਹ ਫਰਕ ਕਰਦੇ ਆ ਜ਼ਿਮੀਂਦਾਰ ਭਾਈਚਾਰਾ ਮੈਂ ਵੀ ਸਿੱਖ ਭਰਾਵਾਂ ਨਾਲ ਫਰਕ ਕਰਦਾ। ਹੁਣ ਮੈਂ ਔਨ ਰਿਕਾਰਡ ਕਹਿ ਰਿਹਾ ਵੀ ਮੈਂ ਉੱਥੇ ਸਾਡਾ ਇੱਕ ਸ਼ਿਵ ਭਰਾ ਜੀ, ਉਹ ਵੀ ਕਲਾਕਾਰ ਭਰਾ ਸਾਡਾ ਉਹ ਜ਼ਿਮੀਂਦਾਰ ਬਰਾਦਰੀ ਨੂੰ ਬਿਲੋਂਗ ਕਰਦਾ, ਸ਼ਿਵ ਅਮਰਕੋਟ।
ਜੀ,
ਜਦੋਂ ਅਸੀਂ ਉੱਧਰ ਜਾਂਦੇ ਹਾਂ ਬਾਈ, ਉਹਨਾਂ ਨੂੰ ਵੀ ਪਤਾ ਵੀ ਅਸੀਂ ਰੰਘਰੇਟਾ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ। ਉਹਨਾਂ ਨੇ ਕੀ ਕਰਨਾ ਹੈਗਾ, ਉਹਨਾਂ ਨੇ ਪਹਿਲਾਂ ਹੀ ਰੋਕ ਲੈਣਾ ਵੀ ਬਾਈ ਅੱਜ ਜਾਣਾ ਨਹੀਂ ਤੁਸੀਂ, ਕੱਲ੍ਹ ਨੂੰ ਤੁਹਾਡਾ ਪ੍ਰੋਗਰਾਮ ਸਾਨੂੰ ਪਤਾ ਇੱਧਰ ਹੈ, ਤੁਸੀਂ ਜਾਣਾ ਨਹੀਂ, ਅਸੀਂ ਉੱਧਰ ਰੁਕਣਾ।
ਫਿਰ ਉਹਨਾਂ ਦੇ ਏਸੀ ਵਾਲਾ ਜਿਹੜਾ ਰੂਮ ਹੈ, ਬੱਚੇ ਮੰਜਿਆਂ ਤੇ ਪੈਣਗੇ, ਮਾਤਾ ਵਿਚਾਰੀ ਉਹ ਆਪ ਬਾਹਰ ਪੈਣਗੇ।
ਹੂੰ
ਹਾਲਾਂਕਿ ਉਹ ਪਹਿਲਾਂ ਏਸੀ ਦੇ ਵਿੱਚ ਹੀ ਪੈਂਦੇ ਆ ਨਾ, ਪਰ ਸਾਡੇ ਮੀਆਂ ਬੀਵੀ ਵਾਸਤੇ, ਸਾਡਾ ਜਿਹੜਾ ਨਾਲ ਮਜੀਸ਼ੀਅਨ ਪਰਿਵਾਰ, ਉਹਨਾਂ ਵਾਸਤੇ ਏਸੀ ਵਾਲੇ ਰੂਮ ਹੁੰਦੇ ਆ ਬਾਈ।
ਹੂੰ ਅੱਛਾ ਜੀ।
ਹੁਣ ਮੈਨੂੰ ਦੱਸੋ ਵੀ ਫਰਕ ਕਿੱਥੇ ਹੈ, ਕਿਹੜੀ ਗੱਲ ਦਾ ਫਰਕ ਹੈ ਬਾਈ? ਜਿਹੜੇ ਬੰਦਾ ਆਪ ਏਸੀ 'ਚੋਂ ਉੱਠ ਕੇ ਸਾਨੂੰ ਏਸੀ ਵਾਲੇ ਰੂਮ 'ਚ ਪਾਉਂਦਾ ਹੈ, ਠੀਕ ਹੈ, ਜ਼ਿਮੀਂਦਾਰ ਭਾਈਚਾਰਾ, ਅਸੀਂ ਉਹਨੂੰ ਕਿਵੇਂ ਮਾੜਾ ਕਹਿ ਦਾਂਗੇ ਬਾਈ?
ਹੂੰ ਹੂੰ
ਹੁਣ ਉਹ ਬੰਦੇ ਕਰਕੇ ਨਹੀਂ ਅਸੀਂ ਮਾੜਾ ਕਹਿ ਸਕਦੇ। ਜੇ ਉਹ ਐਂ ਸੋਚਦਾ ਹੋਊਗਾ ਵੀ ਮੇਰੇ ਮਗਰ ਲੱਗ ਜਾਣਗੇ, ਨਹੀਂ।
ਹੂੰ ਹੂੰ
ਜਿਹੜੇ ਮਤਲਬ ਮਾਝੇ ਵਾਲੇ ਭਰਾ ਆ ਗਏ, ਉਧਰ ਰੰਗਰੇਟਾ ਪਰਿਵਾਰ ਵੀ ਹੈਗਾ ਜਿਹੜੇ ਬਹੁਤ ਸਤਿਕਾਰ ਪਿਆਰ ਕਰਦੇ ਆ, ਪਰ ਜ਼ਿਆਦਾਤਰ ਉਧਰ ਜ਼ਿਮੀਂਦਾਰ ਭਾਈਚਾਰਾ ਵੀ ਜਿਨ੍ਹਾਂ ਮਤਲਬ ਮੇਲੇ ਕਰਵਾਉਣੇ ਹੁੰਦੇ ਆ ਜੀ, ਹਨਾ, ਸਾਨੂੰ ਪੂਰਾ ਸਤਿਕਾਰ ਦਿੰਦੇ ਆ।
ਹੂੰ
ਮੇਰੇ ਨਾਲ ਮਜੀਸ਼ੀਅਨ ਪਰਿਵਾਰ ਹੁੰਦੇ ਆ, 10 ਹੋਣ 12 ਹੋਣ, ਜਿੰਨੇ ਹੀ ਬੰਦੇ ਹੁੰਦੇ ਆ ਸਾਡੇ, ਸਾਰਿਆਂ ਦਾ ਰਹਿਣ ਸਹਿਣ ਬਹਿਣਾ ਹੈ ਵਧੀਆ ਸਤਿਕਾਰ। ਮਤਲਬ ਆਪਾਂ ਭਾਈਚਾਰਕ ਦੇ ਨਾਲ ਨਾਲ ਇੱਕ ਆਪਾਂ ਪ੍ਰਾਹੁਣਾਚਾਰੀ ਕਹਿ ਦਿੰਦੇ ਜਿਹੜਾ ਵੀ ਆਪਾਂ ਕਹਿੰਦੇ ਵੀ ਸਤਿਕਾਰ ਕਰਨਾ, ਰਿਸ਼ਤੇਦਾਰ ਆਇਆ, ਪ੍ਰਾਹੁਣੇ ਤਰਾਹੁਣੇ ਆਏ ਆ ਬਈ ਘਰੇ, ਉੱਦਾਂ ਸਾਡਾ ਸਤਿਕਾਰ ਹੁੰਦਾ।
ਹੂੰ
ਅਸੀਂ ਕਿਵੇਂ ਕਹਿ ਦਈਏ ਵੀ ਜ਼ਿਮੀਂਦਾਰ ਭਾਈਚਾਰਾ ਮਾੜਾ ਜੀ?
ਇਕੱਲਾ ਬਦਨਾਮ ਕਰਕੇ ਵੀਡੀਓ ਪਾ ਕੇ ਵੀ ਆਹ ਦਿਖਾਉਣ ਵੀ ਆਹ ਕਰ ਰਹੇ ਆ, ਪਰ ਗਰਾਊਂਡ ਰਿਐਲਿਟੀ ਤਾਂ ਕੁਝ ਹੋਰ ਹੈ ਨਾ। ਜੇ ਆਪਾਂ ਦੇਖੀਏ, ਜਿਵੇਂ ਤੁਸੀਂ ਦੱਸ ਰਹੇ ਹੋ, ਇੰਨਾ ਸਤਿਕਾਰ ਕਰਦੇ ਆ, ਜਿਵੇਂ ਉਹ ਕਹਿ ਰਿਹਾ ਵੀ ਵਿਤਕਰਾ ਕਰਦੇ ਆ ਨਾ ਜਿਵੇਂ ਦੱਸਿਆ।
ਇਹ ਨਾ ਬਈ ਮਾਨਸਿਕਤਾ ਹੈ।
ਹੂੰ
ਜਦੋਂ ਬੰਦੇ ਦੀ ਮਾਨਸਿਕਤਾ ਕਮਜ਼ੋਰ ਹੋ ਜਾਂਦੀ ਹੈ, ਬਿਮਾਰ ਹੋ ਜਾਂਦੀ ਹੈ, ਬੰਦਾ ਉਦੋਂ ਇਹ ਜਿਹੀਆਂ ਗੱਲਾਂ ਕਰਦਾ ਹੈ।
ਹੂੰ
ਉਮਰ ਦੇ ਨਾਲ ਨਾਲ ਉਹਦੀ ਮਾਨਸਿਕਤਾ ਵੀ ਜਿਹੜੀ ਕਮਜ਼ੋਰ ਹੋ ਚੁੱਕੀ ਹੈ, ਬਿਮਾਰ ਹੋ ਚੁੱਕੀ ਹੈ। ਮੈਨੂੰ ਲੱਗਦਾ ਵੀ ਉਹਨੂੰ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ।
ਜੀ
ਹੂੰ
ਜਿਹੜੀ ਗੱਲ ਸਹੀ ਹੈ, ਜਿਹੜੀ ਸੱਚ ਹੈਗਾ, ਹਨਾ।
ਬਿਲਕੁਲ।
ਤੁਸੀਂ ਮੇਰੇ ਪਿੰਡ ਚੱਲ ਜਾਓ, ਮੈਂ ਜਦੋਂ ਪਿੰਡ ਦੇ ਵਿੱਚੋਂ ਐਂਟਰ ਹੁੰਦਾ ਪਿੰਡ ਦੇ ਵਿੱਚ, ਹਾਲਾਂਕਿ ਮੈਂ ਸ਼ਹਿਰ ਦੇ ਵਿੱਚ ਰਹਿੰਦਾ, ਜਦੋਂ ਮੈਂ ਪਿੰਡ ਦੇ ਵਿੱਚ ਐਂਟਰ ਹੁੰਦਾ ਤੇ ਸਭ ਤੋਂ ਪਹਿਲਾਂ ਮੈਨੂੰ ਜ਼ਿਮੀਂਦਾਰ ਭਾਈਚਾਰਾ ਮਿਲਦਾ। ਜਦੋਂ ਮੈਂ ਜਾਂਦਾ, ਉਹ ਸਾਰੇ ਆਪਣੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਵੀ ਹੱਥ ਚੱਕ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਨ, ਤੇ ਉੱਦਾਂ ਉਹ ਸਾਰੇ ਭਰਾ ਵੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੱਥ ਚੱਕ ਕੇ, ਹਨਾ, ਜ਼ਿਮੀਂਦਾਰ ਭਾਈਚਾਰਾ।
ਚੱਕਦੇ ਆ, ਚੱਕਦੇ ਆ, ਬੁਲਾਉਣੇ ਬੁਲਾਉਣੇ।
ਤੇ ਮੈਂ ਕਿਵੇਂ ਕਹਿੰਦਾ ਮੇਰੇ ਨਾਲ ਫਰਕ ਕਰਦੇ ਆ? ਕੋਈ ਮਚੇਵਾ ਨਹੀਂ ਕਿਸੇ ਗੱਲ ਦਾ, ਕੋਈ ਫਰਕ ਨਹੀਂ ਕਿਸੇ ਗੱਲ ਦਾ, ਵਧੀਆ ਸਤਿਕਾਰ ਕਰਦੇ ਆ ਸਾਰੇ।
ਹੂੰ ਹੂੰ
ਤੇ ਮੈਂ ਨਹੀਂ ਮਾੜਾ ਕਹਿ ਸਕਦਾ ਬਈ। ਇੱਕ ਬੰਦਾ ਮਾੜਾ ਕਹੀ ਜਾਂਦਾ, ਮਾੜਾ ਥੋੜ੍ਹੀ ਹੋ ਗਿਆ ਯਾਰ।
ਵੀ ਚਲੋ ਐਂ ਵੀ ਆਪਾਂ ਮੰਨ ਲੈਂਦੇ ਹਾਂ ਨਾ, ਹਰੇਕ ਭਾਈਚਾਰੇ ਦੇ ਵਿੱਚ ਕੁਝ ਬੰਦੇ ਤਾਂ ਮਾੜੇ ਹੁੰਦੇ ਆ ਹਨਾ, ਕਿਸੇ ਭਾਈਚਾਰੇ ਦੇ ਵਿੱਚ ਵੀ ਲਾ ਲਓ, ਪਰ ਉਹਨਾਂ ਕਰਕੇ ਸਾਰਿਆਂ ਨੂੰ ਬਦਨਾਮ ਕਰਨਾ ਜਾਂ ਲੋਕਾਂ ਨੂੰ ਲੜਾਉਣਾ, ਤੁਹਾਨੂੰ ਐਂ ਨਹੀਂ ਲੱਗ ਰਿਹਾ ਵੀ ਰੰਘਰੇਟੇ ਕਰਕੇ ਜਿਹੜੇ ਭਾਈਚਾਰਕ ਫੁੱਟ ਪੈ ਰਹੀ ਹੈ, ਪਾੜਾ ਵੱਧ ਰਿਹਾ, ਤੁਹਾਨੂੰ ਲੱਗਦਾ?
ਮੈਂ ਨਹੀਂ ਮੰਨਦਾ, ਮੈਂ ਨਹੀਂ ਇਸ ਗੱਲ ਨੂੰ ਮੰਨਦਾ ਫੁੱਟ ਪੈ ਰਹੀ ਹੈ ਜਾਂ ਪਾੜ ਪੈ ਰਿਹਾ, ਕਿਉਂਕਿ ਜਿਹੜੇ ਸਹੀ ਗੁਰੂ ਕੇ ਰੰਗਰੇਟੇ ਆ, ਮੈਂ ਪਹਿਲਾਂ ਹੀ ਦੱਸ ਕੇ ਨਾ, ਬੇਟੇ ਗੁਰੂ ਕੇ ਰੰਗਰੇਟੇ, ਉਹ ਇਹਨਾਂ ਦੇ ਗੱਲਾਂ ਦੇ ਮਗਰ ਚੱਲਦੇ ਹੀ ਨਹੀਂ।
ਹਾਂ,
ਪਹਿਲਾਂ ਮੇਰੀ ਕੋਈ ਜਾਤ ਨਹੀਂ, ਪਹਿਲਾਂ ਮੇਰੀ ਇਨਸਾਨੀਅਤ ਹੈ।
ਬਿਲਕੁਲ ਸਹੀ ਗੱਲ।
ਮੇਰੀ ਕੋਈ ਜਾਤ ਨਹੀਂ, ਸਾਰੇ ਸਿੰਗਰ ਇਹ ਗੱਲ ਕਹਿੰਦੇ ਆ, ਸਿੰਗਰ ਦੀ ਕੋਈ ਜਾਤ ਨਹੀਂ, ਉਹਦੀ ਇਨਸਾਨੀਅਤ ਹੈ।
ਹੂੰ ਜਾਤ ਨਹੀਂ, ਬਿਲਕੁਲ।
ਜੇ ਬੰਦੇ ਦੀ ਇਨਸਾਨੀਅਤ ਜ਼ਮੀਰ ਜਾਗਦਾ ਤਾਂ ਫੁੱਟ ਪਾੜ ਕਦੇ ਨਹੀਂ ਪੈ ਸਕਦਾ।
ਹੂੰ ਵੀ ਤੁਹਾਡੇ ਮੁਤਾਬਕ ਰੰਘਰੇਟਾ ਵਾ ਗੱਲਾਂ ਬਾਤਾਂ ਮਾਰੀ ਜਾਂਦਾ, ਚਲੋ ਉਹਨੂੰ ਲੋਕ ਸੁਣੀ ਜਾਂਦੇ ਆ, ਪਰ ਉਹਦੀ ਗੱਲ ਨੂੰ ਕੋਈ ਅਹਿਮੀਅਤ ਤਾਂ ਨਹੀਂ ਦਿੰਦਾ ਹੋਣਾ ਫਿਰ ਇਸ ਹਿਸਾਬ ਨਾਲ।
ਹਮੇਸ਼ਾ ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ।
ਮੰਨ ਲਓ ਆਪਾਂ ਕਹਿ ਦਈਏ ਕਿ
ਨਹੀਂ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਉਹ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਹਰ ਇੱਕ ਧਰਮ ਦੇ ਵਿੱਚ ਤੇ ਹਰ ਇੱਕ ਜਾਤ ਪਾਤ ਜਿਹੜੀਆਂ ਬਣਾਈਆਂ ਜਾਤਾਂ ਪਾਤਾਂ, ਇਹਨਾਂ ਵਿੱਚ ਚੰਦ ਕੁ ਲੋਕ ਮਾੜੇ ਹੈਗੇ ਆ, ਉਹ ਚੰਦ ਇੱਕ ਲੋਕ, ਜੇ ਮੰਨ ਕੇ 5% ਲੋਕ ਮਾੜੇ ਆ ਤੇ 95% ਲੋਕ ਮਾੜੇ ਨਹੀਂ ਨਾ ਹੋ ਸਕਦੇ ਉਹਨਾਂ ਦੇ ਮਗਰ ਲੱਗ ਕੇ।
ਹੂੰ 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 ਹਾਂ, ਉਹ 95 ਨੂੰ ਆਪਾਂ ਕਿਉਂ ਦਿੰਦੀ।
ਉਹ ਭਾਵੇਂ ਜ਼ਿਮੀਂਦਾਰ ਭਾਈਚਾਰਾ, ਚਾਹੇ ਉਹ ਰੰਘਰੇਟਾ ਪਰਿਵਾਰ ਹੈ ਜਾਂ ਹੋਰ ਜਿੰਨੇ ਵੀ ਮਤਲਬ ਸਿੱਖ ਪਰਿਵਾਰ, ਜੋ ਕੋਈ ਵੀ ਜਾਤ ਪਾਤ, ਆਪਾਂ ਕਿਸੇ ਨੂੰ ਮੈਂ ਕਹਿ ਸਕਦਾ ਵੀ ਕੋਈ ਨਹੀਂ ਮਾੜੇ ਨਹੀਂ ਹੁੰਦੇ, ਹਰੇਕ ਬੰਦਾ ਮਾੜਾ।
ਕੋਈ ਵੀ ਕਰ। ਅੱਛਾ ਬਈ, ਇੱਕ ਜਿਵੇਂ ਰੰਘਰੇਟਾ ਕਦੇ ਕਦੇ ਕਹਿ ਦਿੰਦਾ ਹੁੰਦਾ ਵੀ ਯਾਰ ਇਹ ਤਾਂ ਜੱਟ ਸਿੱਖ ਤਾਂ ਐਂ ਕਰਦੇ ਆ, ਇਹ ਤਾਂ ਆਪਦੇ ਬੰਦਿਆਂ ਨੂੰ ਪ੍ਰਮੋਟ ਕਰਦੇ ਆ, ਆਪਦੇ ਬੰਦਿਆਂ ਦੀ ਮਦਦ ਕਰਦੇ ਆ।
ਹੂੰ ਹੂੰ ਹੂੰ
ਤੁਸੀਂ ਸਿੰਗਰ ਹੋ, ਤੁਹਾਡੇ ਨਾਲ ਕਦੇ ਐਂ ਹੋਇਆ ਵੀ ਯਾਰ ਜੱਟ ਕਹਿਣ ਨਹੀਂ ਨਹੀਂ ਯਾਰ ਅਸੀਂ ਤਾਂ ਯਾਰ ਆਹ ਸਿੰਗਰ ਸੱਦਣਾ, ਅਸੀਂ ਤੁਹਾਨੂੰ ਨਹੀਂ ਸੱਦਣਾ, ਹੁੰਦੀ ਐ?
ਇਹ ਮੈਂ ਤੁਹਾਨੂੰ ਗੱਲ ਦੱਸਦਾ ਜੀ, ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਮੇਰਾ ਨਾਮ BS ਭੱਟੀ ਹੈ ਨਾ, ਤੇ ਭੱਟੀ ਤੋਂ ਮਤਲਬ ਇਹ ਗੈਸ ਹੋ ਜਾਂਦਾ ਵੀ ਇਹ ਰੰਘਰੇਟਾ ਪਰਿਵਾਰ ਨੂੰ ਬਿਲੋਂਗ ਕਰਦਾ।
ਹੂੰ ਹੂੰ
ਕਹਿੰਦੇ ਵੀ ਜਿਹੜੀ ਭੱਟੀ ਕਾਸਟ ਆ, ਮਤਲਬ ਭੱਟੀ ਗੋਤ ਆ, ਇਹ ਰੰਘਰੇਟੇ ਬੰਦਿਆਂ ਦਾ ਹੀ ਹੈ।
ਹੂੰ ਠੀਕ ਹੈ।
ਮਾੜਾ ਤੁਸੀਂ ਬਾਰਡਰ ਵਾਲੀਆਂ ਤਾਰਾਂ ਟੱਪੋ, ਪਰਲੇ ਭਾਈ ਜ਼ਿਮੀਂਦਾਰ ਭੱਟੀ ਬੈਠੇ ਆ।
ਅੱਛਾ ਜੀ।
ਪਾਕਿਸਤਾਨ ਦੇ ਵਿੱਚ ਸਾਰੇ ਹੈ ਹੀ ਭੱਟੀ ਆ ਜੀ।
ਵੈਸੇ ਤਾਂ ਚਲੋ ਜਿੱਥੇ ਆਪਾਂ ਖੜੇ ਆ, ਬਠਿੰਡਾ ਭੱਟੀਆਂ ਦਾ ਹੀ ਸ਼ਹਿਰ ਵਸਾਇਆ ਹੋਇਆ,
ਹਾਂ, ਤੇ ਜੇ ਗੱਲ ਔਨ ਰਿਕਾਰਡ ਕਹਿ ਰਿਹਾ ਮੈਂ, ਜਿਹੜਾ ਬਠਿੰਡਾ ਸ਼ਹਿਰ ਹੈ ਇਹ ਭੱਟੀਆਂ ਦਾ ਵਸਾਇਆ ਹੋਇਆ ਜੀ, ਸੱਚ ਹੈ ਨਾ ਇਹ?
ਵਸਾਇਆ ਹੋਇਆ ਬਿਲਕੁਲ। ਬਠਿੰਡਾ, ਭਟਿੰਡਾ ਕਹਿੰਦੇ ਆ।
ਹਾਂ, ਪੱਟੀ ਦਾ।
ਹਾਂ, ਬਠਿੰਡਾ,
ਹਾਂ, ਉਹਦੇ ਤੋਂ ਮੈਂ ਇੱਕ ਵਾਰੀ ਦਿੱਲੀ ਗਿਆ, ਉੱਥੇ ਮੈਨੂੰ ਮਤਲਬ ਟਿਕਟ, ਪੁਰਾਣੀ ਗੱਲ ਆ 15 ਕੁ ਸਾਲ, ਮੈਂ ਟਿਕਟ ਲੈਣ, ਮੈਂ ਜੀ ਬਠਿੰਡੇ ਦੀ ਟਿਕਟ ਦੇ ਦਿਓ। ਉਹ ਕਹਿੰਦੀ ਵੀ ਕਿਆ ਬੋਲ ਰਹਾ, ਮੈਨੂੰ ਤਾਂ ਕਹਿੰਦੀ ਸਮਝ ਨਹੀਂ ਉਹ ਹਿੰਦੀ 'ਚ ਗੱਲ ਕਰੇ। ਤੇ ਫਿਰ ਮੈਨੂੰ ਨਾਲ ਵਾਲਾ ਬੰਦਾ ਉਹਨੂੰ ਪਤਾ, ਕਹਿੰਦਾ ਬਾਈ ਇਹਨੂੰ ਹਿੰਦੀ 'ਚ ਕਹਿ। ਮੈਂ ਵੀ ਮੈਨੂੰ ਤਾਂ ਦੱਸਣਾ ਨਹੀਂ ਹੁੰਦਾ। ਫਿਰ ਉਹਨੇ ਕਹਿੰਦਾ ਪਟਿੰਡਾ, ਪਟਿੰਡਾ, ਪੱਟੀ ਤੋਂ ਬਠਿੰਡਾ ਬਣਿਆ ਹੈ।
ਭੱਟੀ ਤੋਂ ਬਠਿੰਡਾ ਬਣਿਆ।
ਹਾਂ
ਮਤਲਬ ਫਿਰ ਮੈਨੂੰ ਪਤਾ ਲੱਗਿਆ ਵੀ ਯਾਰ ਅੱਛਾ ਵੀ ਆਪਣੇ ਬਠਿੰਡੇ ਦਾ ਆਹ ਨਾਂ ਹੈਗਾ।
ਹਾਂ।
ਫਿਰ ਮੈਨੂੰ ਇੱਥੇ ਕਿਲ੍ਹਾ ਸਾਹਿਬ ਆ ਕੇ ਵੀ ਮੈਂ ਥੋੜਾ ਬਹੁਤਾ ਇਹਦੇ ਬਾਰੇ ਪਤਾ ਕੀਤਾ ਹਨਾ, ਤੇ ਮੈਨੂੰ ਉੱਥੇ ਬਜ਼ੁਰਗ ਸੀਗੇ ਸਰਦਾਰ ਜੀ, ਉਹਨਾਂ ਨੇ ਦੱਸਿਆ, ਕਹਿੰਦਾ ਵੀ ਜਿਹੜਾ ਇਹ ਬਠਿੰਡਾ ਇਹ ਭੱਟੀਆਂ ਦਾ ਵਸਾਇਆ ਹੋਇਆ।
ਹੂੰ ਹੂੰ
ਤੇ ਫਿਰ ਗੱਲ ਆਪਾਂ ਉੱਥੇ ਹੀ ਲਿਆਉਂਦੇ ਆ ਮੁੜ ਕੇ, ਜਿਹੜਾ ਕਹਿੰਦੇ ਵੀ ਤੁਸੀਂ ਵੀ ਵਿਤਕਰਾ, ਮੇਰੇ ਨਾਲ ਤਾਂ ਅੱਜ ਤੱਕ ਕੋਈ ਵਿਤਕਰਾ ਬਈ ਹੋਇਆ ਨਹੀਂ।
ਠੀਕ ਹੈ।
ਮੈਨੂੰ ਕਈ ਬੰਦਿਆਂ ਨੇ ਕਿਹਾ, ਕਹਿੰਦਾ ਵੀ ਤੁਸੀਂ ਆਪਦੇ ਮਗਰੋਂ ਗੋਤ ਕੱਟ ਦਿਓ, ਆਪਦਾ ਭੱਟੀ ਗੋਤ ਕੱਟ ਦਿਓ, ਵੀ ਜਿਹੜੀ ਜੱਟ ਬਰਾਦਰੀ ਹੈ, ਜ਼ਿਮੀਂਦਾਰ ਭਾਈਚਾਰਾ ਹੈ, ਵੀ ਇਹ ਤੁਹਾਨੂੰ ਤਾਂ ਕਰਕੇ ਤੁਹਾਨੂੰ ਵਿਆਹਾਂ ਦੇ ਪ੍ਰੋਗਰਾਮ ਨਾ ਘੱਟ ਪੈਂਦੇ ਆ ਭੱਟੀ ਸਾਹਿਬ,
ਹੂੰ
ਹੂੰ ਹਾਂ।
ਵੀ ਤੁਹਾਨੂੰ ਮੇਲੇ ਹੀ ਕਿਉਂ ਪੈਂਦੇ ਆ? ਸਵਾਲ ਸੀ ਉਹਦਾ, ਮੈਂ ਉਹਦੀ ਗੱਲ ਦੱਸ ਰਿਹਾ, ਮੈਂ ਨਾਂ ਨਹੀਂ ਲੈਂਦਾ।
ਅੱਛਾ। ਹਾਂ ਹਾਂ।
ਉਹ ਕਹਿੰਦਾ ਤੁਹਾਨੂੰ ਮੇਲੇ ਹੀ ਕਿਉਂ ਪੈਂਦੇ, ਤੁਹਾਨੂੰ ਵਿਆਹ ਦੇ ਪ੍ਰੋਗਰਾਮ ਕਿਉਂ ਨਹੀਂ ਪੈਂਦੇ? ਵੀ ਜ਼ਿਮੀਂਦਾਰਾਂ ਦੇ ਇੰਨੇ ਵਿਆਹ ਹੁੰਦੇ ਆ, ਤੁਹਾਨੂੰ ਕਿਉਂ ਨਹੀਂ ਬੁਲਾਉਂਦੇ? ਵੀ ਸਾਰੇ ਹੋਰ ਬਹੁਤ ਕਲਾਕਾਰਾਂ ਦੇ ਪ੍ਰੋਗਰਾਮ ਹੁੰਦੇ ਆ ਹਨਾ, ਜਿੰਨੇ ਵੀ ਕਲਾਕਾਰ ਆ, ਵੀ ਤੁਹਾਨੂੰ ਤਾਂ ਨਹੀਂ ਪੈਂਦੇ, ਕਹਿੰਦਾ ਵੀ ਤੁਹਾਨੂੰ ਗੋਤ ਤੋਂ ਪਤਾ ਲੱਗ ਜਾਂਦਾ। ਪਰ ਨਹੀਂ ਯਾਰ, ਮੈਂ ਫਿਰ ਉੱਥੇ ਗੱਲ ਆਉਂਦੀ ਵੀ ਮਾਝੇ ਵਾਲੇ ਭਰਾ ਜਿਹੜੇ, ਉਹ ਇਹ ਜ਼ਰੂਰੀ ਤਾਂ ਨਹੀਂ ਵੀ ਸਾਰੇ ਜਿਹੜੇ ਮੇਲਾ ਕਰਾਉਂਦੇ ਉਹ ਰੰਘਰੇਟਾ ਪਰਿਵਾਰ ਹੀ ਮੇਲੇ ਕਰਾਉਂਦਾ ਜੀ।
ਹੂੰ
ਹੂੰ
ਠੀਕ ਹੈ ਜੀ, 80% ਜ਼ਿਮੀਂਦਾਰ ਭਾਈਚਾਰਾ ਜਿਹੜਾ ਉਧਰ ਮੇਲੇ ਕਰਾਉਂਦਾ।
ਹੂੰ
ਤੇ ਉਹਨਾਂ ਨੇ ਤਾਂ ਕਦੇ ਇਹ ਸੋਚਿਆ ਨਹੀਂ ਵੀ ਇਹ ਭੱਟੀ ਆ, ਵੀ ਆਪਾਂ ਇਹਨੂੰ ਕਿਉਂ ਬੁਲਾਉਣਾ, ਆਪਾਂ ਕਿਸੇ ਵੀ ਮਤਲਬ ਜੱਟ ਬਰਾਦਰੀ ਦੇ ਬੰਦੇ ਨੂੰ ਬੁਲਾਈਏ।
ਹੂੰ।
ਨਹੀਂ, ਮੇਰੇ ਨਾਲ ਤਾਂ ਕਦੇ ਕੋਈ ਫਰਕ ਹੋਇਆ ਨਹੀਂ ਬਈ ਇਹੋ ਜਿਹਾ।
ਤੁਹਾਡੇ ਮੁਤਾਬਕ ਤਾਂ ਬਈ ਆਪਾਂ ਕਹਿ ਲਈਏ ਕਿ ਭਾਈਚਾਰਕ ਸਾਂਝ ਪੂਰੀ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ।
ਪੂਰੀ ਬਾਈ, ਪੂਰੀ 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 ਬਾਈ, ਮੈਂ ਨਹੀਂ ਕਿਸੇ ਗੱਲ ਤੇ ਕੁਝ ਕਹਿ ਸਕਦਾ ਵੀ ਜਿਵੇਂ ਉਹ ਕਿਸੇ ਦੇ ਕਹਿਣ ਨਾਲ ਉਹੀ ਗੱਲ ਵੀ ਬੰਦਾ ਮਾੜਾ ਨਹੀਂ ਹੁੰਦਾ ਜੀ, ਹਨਾ।
ਫਿਰ
ਲੱਖ ਕਹਿ ਲੈ,
ਫਿਰ ਆਪਾਂ ਤਾਂ ਇਹ ਕਹਿ ਸਕਦੇ ਹਾਂ ਬਈ ਵੀ ਡਾਕਟਰ ਰੰਘਰੇਟੇ ਨੂੰ ਬੇਨਤੀ ਹੈ ਵੀ ਜਾਂ ਤਾਂ ਭਾਈ ਤੇਰਾ ਦਿਮਾਗ ਖਰਾਬ ਹੈ ਤਾਂ ਤੂੰ ਆਪਦਾ
ਹਾਂ, ਲੱਖ ਕਹਿ ਲੈ ਕੋਈ
ਚੈੱਕਅਪ ਕਰਾ ਲਾ,
ਇਲਾਜ ਕਰਾ ਲਾ, ਤੇ ਜੇ ਦਿਮਾਗ ਤੇਰਾ ਸਹੀ ਹੈ ਤਾਂ ਭਾਈ ਤੂੰ ਇਹੋ ਜਿਹੀਆਂ ਗੱਲਾਂ ਨਾ ਬੋਲ।
ਲੁਧਿਆਣੇ ਹੀ ਰਹਿੰਦਾ, DMC ਵਿੱਚ ਜਾਵੇ ਉਹ ਸਹੀ ਨੇ,
ਹਾਂ,
ਹਾਂ ਨੇੜੇ ਆ।
ਤੇ DMC ਹਸਪਤਾਲ ਨਾ ਉੱਥੇ ਜਾਵੇ।
ਡੀਐਮਸੀ ਜਾਵੇ ਵੀ ਇਹੋ ਜਿਹੀਆਂ ਵੀ ਤੂੰ ਲੋਕਾਂ 'ਚ ਫੁੱਟ ਪਾਉਣ ਵਾਲੀਆਂ ਗੱਲਾਂ ਨਾ ਕਰ, ਜਿੰਨੀ ਕੁ ਗੱਲ ਜਾਇਜ਼ ਹੈ ਚਲੋ ਕਹੀ ਵੀ ਜਾ ਸਕਦੀ ਹੈ, ਪਰ ਜਿਹੜੀਆਂ ਫਾਲਤੂ ਦੀਆਂ ਗੱਲਾਂ ਕਹਿਣੀਆਂ ਸ਼ਾਇਦ ਫੇਮ ਲੈਣ ਖਾਤਰ ਜਾਂ ਪੈਸੇ ਕਮਾਉਣ ਖਾਤਰ।
ਇਹ ਮੈਨੂੰ ਲੱਗਦਾ ਬਈ ਲਖਵਿੰਦਰ, ਜਿੰਨੀਆਂ ਵੀਡੀਓ ਦੇਖੀਆਂ ਇੱਕ ਕਮਰੇ ਦੇ ਵਿੱਚ ਬੈਠ ਕੇ ਬੋਲਦੇ ਦੀਆਂ ਦੇਖੀਆਂ, ਕਿਤੇ ਇੱਥੇ ਮਤਲਬ ਗਰਾਊਂਡ ਦੇ ਵਿੱਚ ਜਾਂ ਕਿਤੇ ਰੌਲਾ ਪੈ ਗਿਆ ਹਨਾ, ਮੈਨੂੰ ਲੱਗਦਾ ਵੀ ਆਏ ਹੋਗੇ
ਆਊਟਡੋਰ ਆਉਣਾ ਚਾਹੀਦਾ ਉਹਨਾਂ ਨੂੰ, ਫਿਰ ਪਤਾ ਲੱਗੂਗਾ ਜੀ।
ਫਿਰ ਪਤਾ ਲੱਗਦਾ ਹਨਾ, ਇਕੱਲਾ ਬਹਿ ਕੇ ਤਾਂ
ਦੁਨੀਆਦਾਰੀ ਦਾ ਫਿਰ ਪਤਾ ਲੱਗਦਾ।
ਪਿੰਡਾਂ ਦੇ ਵਿੱਚ ਆਉਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਉਹ ਫਿਰ ਗੱਲ ਉੱਥੇ ਹੀ ਮੁੜ ਕੇ ਆ ਜਾਂਦੀ ਹੈ ਨਾ, ਕਿਉਂਕਿ ਵੇਖੋ ਘਰੇ ਬਹਿ ਕੇ ਬੋਲਣਾ ਇਹ ਸੌਖਾ ਹੈ, ਪਰ ਥੋੜਾ ਬਾਹਰ ਆ ਕੇ ਦੁਨੀਆਦਾਰੀ ਦੇਖਣੀ ਚਾਹੀਦੀ ਹੈ।
ਹੂੰ ਹੋ ਸਕਦਾ ਉਹਨਾਂ ਦਾ ਕੀ ਆ।
ਉਮਰ 'ਚ ਵੱਡੇ ਆ, ਮੈਂ ਸਤਿਕਾਰ ਕਰਦਾ, ਪਰ ਉਹਦੀਆਂ ਗੱਲਾਂ ਦਾ ਸਤਿਕਾਰ ਨਹੀਂ ਕਰਦਾ ਜੀ ਮੈਂ।
ਹੂੰ
ਬਿਲਕੁਲ। ਤੇ ਬਈ ਸਹੀ ਗੱਲ, ਸਹੀ ਗੱਲ, ਮੈਂ
ਸੱਚ ਹੈ ਜਿਹੜੀ ਗੱਲ, ਉਮਰ 'ਚ ਵੱਡੇ ਆ ਸਤਿਕਾਰ ਕਰਦੇ ਆ, ਪਰ ਥੋੜਾ ਜਿਹਾ ਦਿਮਾਗ ਨੂੰ ਟਿਕਾਣੇ ਲੈ ਕੇ ਆਓ ਜੀ।
ਲੈ ਕੇ ਆਓ।
ਤੁਹਾਡੀਆਂ ਗੱਲਾਂ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ। ਜੇ ਤੁਸੀਂ ਰੰਘਰੇਟੇ ਤੇ ਅਸੀਂ ਵੀ ਰੰਘਰੇਟੇ ਆ। ਰੰਘਰੇਟਾ ਹੋਣ ਦੇ ਨਾਤੇ ਕਹਿ ਰਹੇ ਹਾਂ ਵੀ ਤੁਸੀਂ ਆਪਣਾ ਇਲਾਜ ਕਰਾਓ, ਆ ਫੁੱਟ ਪਾਉਣ ਵਾਲਾ ਕੰਮ ਛੱਡੋ।
ਹਾਂ, ਤੇ ਫੁੱਟ ਬਈ ਆਪਸ ਦੇ ਵਿੱਚ ਹੈ ਹੀ ਨਹੀਂ ਕੋਈ ਫੁੱਟ ਤੁਸੀਂ ਪਾ ਰਹੇ ਆ। ਅਸਲ ਦੇ ਵਿੱਚ ਸਾਰੇ ਬੰਦੇ ਮਿਲ ਕੇ ਰਹਿੰਦੇ ਆ, ਮਿਲ ਕੇ ਖਾਂਦੇ ਪੀਂਦੇ ਆ। ਪਿੰਡਾਂ ਦੇ ਵਿੱਚ ਵੀ ਲਾ ਲਓ, ਸਾਰੇ ਆਖਰਕਾਰ ਇੱਕ ਪੰਜਾਬੀ ਹੈ ਤੇ ਇੱਕ ਸਿੱਖ ਹੈਗੇ ਹਨਾ। ਤੇ ਜਦੋਂ ਸਿੱਖ ਧਰਮ ਬਣਿਆ ਸੀ ਤਾਂ ਨਾ ਖਾਲਸੇ ਜਦੋਂ ਪੰਜ ਸਜਾਏ ਸੀ ਤਾਂ ਸਾਰੇ ਅੱਡੋ ਅੱਡੀ ਜਾਤਾਂ ਦੇ ਸੀ, ਉਹ ਸਿਸਟਮ ਉੱਥੇ ਖਤਮ ਹੋ ਗਿਆ ਸੀਗਾ।
ਬਿਲਕੁਲ ਬਿਲਕੁਲ।
ਚਲੋ ਕੁਝ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਦਿੰਦੇ ਆ, ਹੌਲੀ ਹੌਲੀ ਸਮੇਂ ਦੇ ਨਾਲ ਉਹ ਵੀ ਹਟ ਜਾਣਗੇ। ਸੋ ਬਈ ਡਾਕਟਰ ਰੰਘਰੇਟੇ ਨੂੰ ਤੇ ਉਹਦੇ ਸਮਰਥਕਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ।
ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਵੀ ਜਦੋਂ ਵੀ ਉਹ ਕੋਈ ਵੀਡੀਓ ਪਾਉਂਦਾ ਉਦੋਂ ਮਤਲਬ ਉਹ ਸਿੱਖ ਇਤਿਹਾਸ ਨੂੰ ਵੀ ਨਾਲ ਜੋੜਦੇ ਆ ਉਹ ਵੀ, ਮਤਲਬ ਸਾਡੀਆਂ ਸ਼ਹਾਦਤਾਂ ਕੁਰਬਾਨੀਆਂ ਸਾਡੀਆਂ ਜ਼ਿਆਦਾ ਸਿੱਖ ਇਤਿਹਾਸ ਦੇ ਵਿੱਚ ਇਹ ਗੱਲ ਕਹਿੰਦੇ ਆ।
ਉਹ ਤਾਂ ਚਲੋ ਹੈ ਵੀ ਹੈ, ਜਾਇਜ਼ ਜਾਇਜ਼ ਹੈ।
ਚਲੋ ਠੀਕ ਹੈ ਵੀ ਹੈ, ਆਪਾਂ ਮੰਨਦੇ ਆ, ਆਪਾਂ ਸਤਿਕਾਰ ਕਰਦੇ ਆ ਆਪਣੇ ਵੱਡੇ ਵਡੇਰਿਆਂ ਦਾ, ਗੁਰੂ ਮਹਾਰਾਜ ਦਾ ਸਤਿਕਾਰ ਕਰਦੇ ਆ, ਪਰ ਇਹੋ ਜਿਹੀਆਂ ਗੱਲਾਂ ਦੇ ਵਿੱਚ ਗੁਰੂ ਧਰਮ ਨੂੰ ਨਾ ਲੈ ਕੇ ਆਇਆ ਕਰੋ ਜੀ।
ਹੂੰ ਹੂੰ
ਧਰਮ ਸਭ ਦਾ ਸਾਂਝਾ, ਠੀਕ ਹੈ। ਉਹ ਗੱਲ ਫੇਰ ਉੱਥੇ ਹੁੰਦੀ ਵੀ ਜੇ ਚਾਰ ਬੰਦੇ ਮਾੜੇ ਆ, ਇਹ ਨਹੀਂ ਹੈਗਾ ਕਿ ਜਿਹੜੇ ਬਾਕੀ 100 ਬੰਦਾ ਉਹ ਵੀ ਮਾੜਾ ਹੈਗਾ, ਉਹ ਸਾਰੇ ਬੰਦਿਆਂ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਠੀਕ ਹੈ।
ਹੂੰ
ਹੁਣ ਜਿਹੜੇ ਬੰਦੇ ਬਾਈ ਅਨਪੜ੍ਹ ਹੈ,
ਹੂੰ
ਨਹੀਂ ਪੜ੍ਹ ਸਕੇ, ਗਰੀਬੀ ਚੀਜ਼ ਹੀ ਐਸੀ ਹੈ, ਹਨਾ, ਤੇ ਉਹ ਕਹਿੰਦੇ ਪਰਮਾਤਮਾ ਗਰੀਬੀ ਨਾ ਦੇ, ਬਦਨਸੀਬੀ ਨਾ ਦੇ, ਹਨਾ,
ਹੂੰ
ਹੂੰ ਹੂੰ
ਮੌਤ ਦੇ ਦੇ, ਨਾ ਬਦਨਸੀਬੀ ਦੇ ਨਾ ਗਰੀਬੀ ਦੇ, ਮੌਤ ਦੇ ਦੇ ਨਾਲ ਤਾਂ ਚੰਗਾ, ਹਨਾ।
ਸਹੀ ਹੈ,
ਤੇ ਚਲੋ ਕੋਈ ਬੰਦੇ ਹੁੰਦੇ ਆ ਕਈ ਗਰੀਬੀ ਦੇ ਵਿੱਚ ਨਹੀਂ ਪੜ੍ਹ ਸਕੇ, ਜਦੋਂ ਉਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਮਿਲਦਾ ਤਾਂ ਚਲੋ ਜੇ ਜ਼ਿਮੀਂਦਾਰ ਭਾਈਚਾਰੇ ਨਾਲ ਉਹ ਕੰਮ ਕਰਦੇ ਤਾਂ ਕੀ ਮਾੜਾ ਬਈ, ਆਪਦਾ ਬੱਚਿਆਂ ਨੂੰ ਪਾਲਦੇ ਆ ਉਹ, ਹਨਾ।
ਬਿਲਕੁਲ
ਉਹ ਬੰਦੇ ਇਕੱਠੇ ਰਹਿੰਦੇ ਤੇ ਉਹ ਵੀ ਤੁਸੀਂ ਇਹ ਗੱਲ ਨੋਟ ਰੱਖਿਓ ਵੀ ਖੇਤ ਮੋਟਰ ਤੇ ਤੇ ਘਰੇ ਇਕੱਠੇ ਹੀ ਖਾਂਦੇ ਪੀਂਦੇ ਆ ਬਈ ਉਹ।
ਬਿਲਕੁਲ ਖਾਂਦੇ ਪੀਂਦੇ
ਖਾਂਦੇ ਪੀਂਦੇ ਆ, ਬਿਲਕੁਲ ਬਿਲਕੁਲ ਹੈਗੀ ਗੱਲ, ਬਿਲਕੁਲ।
ਮੈਂ ਦੇਖਿਆ ਬਈ, ਮੈਂ ਆਪਦੇ ਪਿੰਡ ਦੇਖਿਆ, ਮੈਂ ਖੁਦ ਖਾਨਾ,
ਇਹ ਹੈਗੀ, ਅੱਜ ਵੀ ਹੈਗੀ ਆ ਬਾਈ।
ਹਾਂ
ਮੈਂ ਗਵਾਹ ਬੈਠਾ, ਮੈਂ ਖੁਦ ਖਾਨਾ ਜੀ।
ਹਾਂ, ਅਸੀਂ ਖਾਂਦੇ ਵੀ, ਸਾਡੇ ਯਾਰ ਦੋਸਤ ਹੈਗੇ ਹੈਗੇ, ਅਸੀਂ ਖਾਂਦੇ ਆ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਬਿਲਕੁਲ। ਹਾਂ ਤੁਸੀਂ ਦੱਸੋ ਵੀ ਆਪਾਂ ਕਿੰਨੇ ਵਾਰੀ ਬੈਠੇ ਆ, ਹੈ ਕਦੇ ਤੁਹਾਡੇ ਮਨ 'ਚ ਖਿਆਲ ਆਇਆ ਜਾਂ ਮੇਰੇ ਆਇਆ?
ਹਾਂ, ਸਵਾਲ ਹੀ ਨਹੀਂ ਬਈ, ਆਪਾਂ ਤਾਂ ਹਾਂ ਇਹ 'ਚ ਕੀ ਹੈ ਬਈ, ਇੱਕੋ ਗਲਾਸ ਤੇ ਪਤਾ ਨਹੀਂ ਕਿੰਨਾ।
ਹੈ ਉਹੀ ਗਲਾਸ ਹੁੰਦੇ ਆ, ਹੈ ਇੱਕੋ ਹੀ ਠੰਡੇ ਦੀ ਬੋਤਲ ਹੁੰਦੀ ਆ, ਹੈ ਫੇਰ।
ਬਿਲਕੁਲ ਬਈ, ਕੋਈ ਫਰਕ ਬਈ ਹੈ ਹੀ ਨਹੀਂ ਇਹਨਾਂ ਚੀਜ਼ਾਂ 'ਚ, ਅਸਲ 'ਚ ਮੰਨੇ ਦੀ ਗੱਲ ਹੈ।
ਹਾਂ
ਤੇ ਬਾਕੀ ਬਈ ਬੇਨਤੀ ਇਹੀ ਹੈ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਫੁੱਟ ਪਾਉਣ ਵਾਲੀਆਂ ਉਹ ਨਾ ਕਰੋ। ਤੇ ਬਾਕੀ BS ਭੱਟੀ ਬਾਈ ਦਾ ਨਾਮ ਹੈ, ਜਿਹੜੇ ਲੋਕ ਨਹੀਂ ਜਾਣਦੇ ਵੀ ਫੇਸਬੁੱਕ ਤੇ ਜਾ ਕੇ ਚੈੱਕ ਕਰ ਲਿਓ। ਤੇ ਕਈ ਵਾਰੀ ਪ੍ਰੋਗਰਾਮ ਵੀ ਬੁੱਕ ਕਰਵਾਉਣਾ ਹੁੰਦਾ ਤਾਂ BS ਭੱਟੀ ਜਸ਼ਨਮੀਤ ਦੇ ਨਾਂ ਤੇ ਪੇਜ ਹੈ ਬਾਈ, ਤੇ ਪ੍ਰੋਗਰਾਮ ਜ਼ਰੂਰ ਬੁੱਕ ਕਰਾਇਆ।
ਬਿਲਕੁਲ,
ਲਾਈਵ ਸਿਰਾ ਕਰਾਉਂਦੇ ਆ ਬਾਈ, ਲਾਈਵ ਤੇ ਤੁਹਾਡੇ ਜਿੰਨੇ ਬੰਦੇ ਹੋਣਗੇ ਮੈਂ ਗਾਰੰਟੀ ਕਰਦਾ ਵੀ ਯਾਰ ਨੱਚਣ ਲੱਗ ਜਾਣਗੇ।
ਚਲੋ
ਤੇ ਬਾਕੀ ਧੰਨਵਾਦ ਵੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ, thank you, thank you, thank you ਬਾਈ।
ਇਹ ਤੁਹਾਡਾ ਪਿਆਰ ਆ ਬਾਈ, thank you. ਜਿਉਂਦੇ ਰਹੋ ਵੀਰੇ, ਲਖਵਿੰਦਰ ਵੀਰਾ ਤੇ ਬਲਜਿੰਦਰ ਵੀਰਾ। ਹੈ ਓਕੇ।
ਧੰਨਵਾਦ ਬਾਈ ਜੀ।
ਹਾਂ।
ਠੀਕ ਹੈ,
ਫੇਰ ਮਿਲਾਂਗੇ, ਬਾਬਾ ਸੁੱਖ ਰੱਖੇ ਜਲਦੀ, ਹਨਾ। ਬਸ ਜਦੋਂ ਤੁਸੀਂ ਬਠਿੰਡੇ ਆਉਂਦੇ ਹੋ ਮਾੜਾ ਮਾਰ ਜਾ ਕਰੋ ਗੇੜਾ ਹੈ।
ਮਿਲਦੇ ਹੀ ਰਹਿਣਾ ਬਾਈ। ਬਿਲਕੁਲ ਬਾਈ, ਬਿਲਕੁਲ।
ਹਾਂ, ਵਾਹਿਗੁਰੂ ਰੱਖੇ ਸੁੱਖ ਹੈ।
ਠੀਕ ਹੈ ਬਾਈ, ਠੀਕ।
ਠੀਕ ਹੈ ਭਰਾ, ਓਕੇ, ਸਤਿ ਸ਼੍ਰੀ ਅਕਾਲ ਵੀਰੇ।